ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਪਿਛਲੇ ਦਿਨਾਂ 'ਚ ਆਪਾਂ ਇੱਕ ਵੀਡੀਓ ਪਾਈ ਸੀ ਮੋਟਰ ਕਨੈਕਸ਼ਨਾਂ ਦੇ ਬਾਰੇ, ਜਿਹੜੀ ਜਾਣਕਾਰੀ ਸਾਂਝੀ ਕੀਤੀ ਕਿਸਾਨ ਭਰਾਵਾਂ ਨਾਲ। ਉਹਦੇ ਉੱਪਰ ਕਾਫੀ ਤਰ੍ਹਾਂ ਦੇ ਕਿਸਾਨ ਵੀਰਾਂ ਨੇ ਜਿਹੜਾ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਦੱਸੀਆਂ ਸੀ। ਤਾਂ ਉਹਦੇ ਵਿੱਚੋਂ ਜਿਵੇਂ ਕਿਸਾਨ ਵੀਰ ਪੁੱਛ ਰਿਹਾ ਵੀ ਅਸੀਂ ਦੋ ਭਰਾ ਆਂ ਤੇ ਕੀ ਉਹਨੂੰ ਜਿਹੜਾ ਇਹ ਸਾਡੇ ਕੋਲ ਕਨੈਕਸ਼ਨ ਇੱਕ ਆ, ਕੀ ਉਹ ਕਨੈਕਸ਼ਨ ਜਿਹੜਾ ਅਸੀਂ ਦੋਵਾਂ ਭਰਾਵਾਂ 'ਚ ਵੰਡਿਆ ਜਾ ਸਕਦਾ? ਜਿਵੇਂ ਪੰਦਰਾਂ ਦਾ ਕਨੈਕਸ਼ਨ, ਕੀ ਅਸੀਂ ਸਾਢੇ ਸੱਤ ਸੱਤ ਦੇ ਦੋ ਕਨੈਕਸ਼ਨ ਉੱਤੋਂ ਬਣਾਏ ਜਾ ਸਕਦੇ ਆ? ਯਾਨੀ ਕਿ ਦੋ ਇੱਕ ਕਨੈਕਸ਼ਨ ਤੋਂ ਦੋ ਕਨੈਕਸ਼ਨ ਬਣਾ ਕੇ ਅਸੀਂ ਦੋ ਟਰਾਂਸਫਾਰਮ ਅਤੇ ਦੋ ਮੋਟਰਾਂ ਜਿਹੜੀਆਂ ਉੱਤੇ ਚਲਾ ਸਕਦੇ ਹਾਂ। ਸੋ ਉਹਦੇ ਨਾਲ ਜਿਹੜਾ ਕਿਸਾਨ ਵੀਰ ਹੋਰ ਸਵਾਲ ਕੀਤਾ ਵੀ ਸਾਡੇ ਕੋਲ ਦਸ ਦਾ ਕਨੈਕਸ਼ਨ ਆ, ਕੀ ਇਹਦੇ ਉੱਪਰ ਅਸੀਂ ਜਿਹੜੀ ਦਸ ਦੇ ਦਸ ਐਚ ਪੀ ਦੇ ਕਨੈਕਸ਼ਨ ਦੇ ਉੱਪਰ ਸੱਤ ਦੀ ਅਤੇ ਤਿੰਨ ਦੀ ਮੋਟਰ ਚਲਾ ਕੇ ਜਿਹੜਾ ਆਪਣਾ ਟਾਈਮ ਪਾਸ ਕਰ ਸਕਦੇ ਹਾਂ? ਇੱਦਾਂ ਹੋ ਜਾਂਦਾ। ਸੋ ਪੂਰੀ ਗੱਲਬਾਤ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਇੱਦਾਂ ਦੀਆਂ ਵੀਡੀਓ ਹੋਰ ਕਿਸਾਨਾਂ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਵੀ ਕਿਸਾਨ ਨੂੰ ਇੱਦਾਂ ਦੀਆਂ ਦਿੱਕਤਾਂ ਉਹਨਾਂ ਜਿਹੜਾ ਮਸਲਾ ਹੱਲ ਹੋ ਸਕੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਕਿਸਾਨ ਭਰਾ ਆਪਾਂ ਜਾਣਦੇ ਵੀ ਜਿਹੜੇ ਕਨੈ ਮੋਟਰ ਕੁਨੈਕਸ਼ਨ ਹੈ, ਬਿਜਲੀ ਵਾਲੇ ਕਨੈਕਸ਼ਨ ਆ, ਇਹ ਕਾਫੀ ਲੰਮੇ ਸਮੇਂ ਤੋਂ ਕਿਸਾਨ ਵੀਰਾਂ ਨੂੰ ਨਹੀਂ ਮਿਲ ਰਹੇ। ਉਹਦੇ ਕਰਕੇ ਜਿਹੜਾ ਹੁਣ ਇਹ ਕਲੇਸ਼ ਹੈ ਘਰ ਘਰ ਦੇ ਵਿੱਚ ਪੈ ਰਿਹਾ, ਕਿਉਂਕਿ ਜ਼ਮੀਨਾਂ ਜਿਹੜੀਆਂ ਆਪਾਂ ਇੱਕ ਤੋਂ ਦੋ ਥਾਈਂ ਜਾਂ ਦੋ ਤੋਂ ਤਿੰਨ ਥਾਈਂ ਜਿਹੜੀਆਂ ਵੰਡੀਆਂ ਜਾ ਰਹੀਆਂ ਅਤੇ ਵਾ ਕਾਫੀ ਜ਼ਿਆਦਾ, ਕਿਉਂਕਿ ਪਿਛਲੇ ਆਪਣੇ ਬਜ਼ੁਰਗ ਸੀ, ਉਹਨਾਂ ਵਿੱਚ ਜਿਹੜੇ ਸਬਰ ਸਹਿਣਸ਼ੀਲਤਾ ਕਾਫੀ ਜ਼ਿਆਦਾ ਸੀ ਅਤੇ ਉਹ ਜਿਹੜਾ ਆਪਾਂ ਕਹਿ ਸਕਦੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਭਰਾ ਦੇ ਉੱਪਰ ਜਾਨ ਦੇਣ ਨੂੰ ਤਿਆਰ ਰਹਿੰਦੇ ਸੀ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਆ ਉਹ ਉਹਦੇ ਉਲਟ ਹੋ ਚੁੱਕੀ ਆ। ਅੱਜ ਕੱਲ੍ਹ ਆਪਾਂ ਥੋੜ੍ਹੀ ਜਿਹੀ ਗੱਲ ਤੋਂ ਜਿਹੜਾ ਭਰਾਵਾਂ ਭਰਾਵਾਂ ਦੇ ਵਿੱਚ ਇੱਕ ਜਿਹੜਾ ਕਲੇਸ਼ ਬਣ ਜਾਂਦਾ, ਪਾਣੀ ਲਾਉਣ ਦੀ ਵਾਰੀ ਨੂੰ ਲੈ ਕੇ, ਜਾਂ ਫਿਰ ਆਪਾਂ ਕਹਿ ਸਕਦੇ ਵੀ ਇੱਕ ਕਨੈਕਸ਼ਨ ਤੋਂ ਜਿਹੜਾ ਪਾਣੀ, ਕਿਉਂਕਿ ਇੱਕ ਕਨੈਕਸ਼ਨ ਹੁੰਦਾ, ਜਦੋਂ ਜ਼ਮੀਨ ਦੀ ਵੰਡ ਹੋ ਜੀ, ਇੱਕ ਭਰਾ ਨੂੰ ਯਾਨੀ ਕਿ ਦੋਵਾਂ ਭਰਾਵਾਂ ਜਾਂ ਤਿੰਨਾਂ ਭਰਾਵਾਂ 'ਚ ਵੰਡ ਹੋ ਜਾਂਦੀ ਆ ਅਤੇ ਆਪਣੇ ਕੋਲ ਕਨੈਕਸ਼ਨ ਇੱਕ ਹੁੰਦਾ ਅਤੇ ਮੋਟਰ ਵੀ ਆਪਣੇ ਕੋਲ ਇੱਕ ਹੁੰਦੀ ਆ। ਉੱਥੇ ਜਾ ਕੇ ਰੌਲਾ ਬਣਦਾ ਜਦੋਂ ਪਾਣੀ ਲਾਉਣ ਦੀ ਵਾਰੀ ਆਉਂਦੀ ਆ। ਤਾਂ ਕਿਉਂਕਿ ਜ਼ਿਆਦਾਤਰ ਆ ਜਿਹੜੇ ਕਲੇਸ਼ ਹੈ ਝੋਨੇ ਕਰਕੇ ਪੈ ਰਹੇ ਆ, ਕਿਉਂਕਿ ਝੋਨੇ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ ਅਤੇ ਇੱਥੇ ਆ ਕੇ ਜਦੋਂ ਵਾਰੀ ਦੀ ਆਉਂਦੀ ਅਤੇ ਪਾਣੀ ਯਾਨੀ ਕਿ ਜ਼ਮੀਨ ਆਪਣੇ ਕੋਲ ਜ਼ਿਆਦਾ ਹੁੰਦੀ ਅਤੇ ਮੋਟਰ ਅਤੇ ਕਨੈਕਸ਼ਨ ਆਪਣੇ ਕੋਲ ਇੱਕੋ ਹੁੰਦਾ ਅਤੇ ਪਾਣੀ ਪੂਰਾ ਨਹੀਂ ਆਉਂਦਾ, ਅਤੇ ਦੂਜਾ ਕਹਿੰਦਾ ਕਿ ਮੈਂ ਆਪਣੀ ਫਸਲ ਨੂੰ ਲਾ ਲਾਂ ਪਾਣੀ ਵੱਧ, ਅਤੇ ਦੂਜਾ ਕਹਿੰਦਾ ਮੈਂ ਲਾ ਲਾਂ। ਇਸੇ ਗੱਲੋਂ ਜਿਹੜਾ ਕਲੇਸ਼ ਪੈਂਦਾ ਅਤੇ ਕਲੇਸ਼ ਕਈ ਵਾਰ ਵੱਡੇ ਪੱਧਰ 'ਤੇ ਜਿਹੜਾ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਦਾ ਕਾਰਨ ਵੀ ਬਣਦਾ। ਅਤੇ ਆਪਾਂ ਦੇਖਦੇ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਇੱਕ ਵੀਡੀਓ ਵੀ ਦੇਖਦੇ ਹੁੰਦੇ ਆਪਾਂ, ਕਿੰਨੀਆਂ ਵੀਡੀਓ ਆ ਰਹੀਆਂ ਜਿਹੜਾ ਇੱਕ ਦੂਜੇ ਭਰਾ ਦੇ ਭਰਾ ਜਿਹੜਾ ਪਾਣੀ ਦੀ ਵਾਰੀ ਤੋਂ ਜਿਹੜੇ ਲੜ ਪੈਂਦੇ ਆ ਅਤੇ ਨੁਕਸਾਨ ਆਪਣਾ ਜਿਹੜਾ ਕਰ ਲੈਂਦੇ ਆ। ਸੋ ਦੋਵਾਂ ਪਰਿਵਾਰਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ ਅਤੇ ਇਸ ਚੀਜ਼ ਤੋਂ ਆਪਾਂ ਨੂੰ ਬਚਣ ਵਾਸਤੇ ਜਿਹੜੇ ਬਜ਼ੁਰਗਾਂ ਤੋਂ ਸੇਧ ਲੈਣੀ ਚਾਹੀਦੀ ਕਿ ਆਪਣੇ ਬਜ਼ੁਰਗ ਕਿਵੇਂ ਇਕੱਠ ਨਿਭਾ ਗਏ, ਕਿਉਂਕਿ ਦੋ ਦੋ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਬਜ਼ੁਰਗ ਜਿਹੜੇ ਸੀ ਆਪਣੇ ਉਹ ਇਕੱਠ ਦੇ ਵਿੱਚ ਕੱਢ ਗਏ। ਅਤੇ ਇਕੱਠ ਦੇ ਵਿੱਚ ਹੀ ਆਪਣੇ ਸਿਆਣੇ ਬਜ਼ੁਰਗ ਕਹਿੰਦੇ ਵੀ ਇਕੱਠ ਦੇ ਵਿੱਚ ਹੀ ਬਰਕਤ ਆ। ਜਿਹੜੀ ਇੱਕ ਜਗ੍ਹਾ 'ਤੇ ਚੀਜ਼ ਲਿਆਉਣੀ, ਉਹ ਜਿਹੜੀ ਦੋ ਜਾਂ ਤਿੰਨਾਂ ਜਗ੍ਹਾ 'ਤੇ ਲਿਆਵ ਲਿਆਉਣੀ ਪੈਂਦੀ ਅਤੇ ਉੱਥੇ ਜਿਹੜਾ ਖਰਚਾ ਵੱਧਦਾ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਜਿਹੜੇ ਕਿਸਾਨ ਭਰਾਵਾਂ ਜਿਹੜਾ ਕਰਜ਼ਾ ਚੜ੍ਹਦਾ ਜਾ ਰਿਹਾ ਹੈ। ਜਿੰਨੇ ਟਾਈਮ ਤੱਕ ਆਪਾਂ ਇਕੱਠ ਬਾਰੇ ਨਹੀਂ ਸੋਚਾਂਗੇ, ਉਨੇ ਟਾਈਮ ਤੱਕ ਆਪਾਂ ਜਿਹੜਾ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਆਪਣੇ ਅੱਜ ਕੱਲ੍ਹ ਨਾ ਭਰਾ ਦਾ ਭਰਾ ਹੀ ਵੈਰੀ ਬਣ ਚੁੱਕਾ ਅਤੇ ਅਸਲ ਦੇ ਵਿੱਚ ਉਹ ਆਪਣਾ ਰਹਿਣਾ ਤਾਂ ਭਰਾ ਹੀ ਆ, ਚਾਹੇ ਆਪਾਂ ਅੱਡ ਹੋ ਜਾਈਏ ਅਤੇ ਅੱਡ ਹੋ ਕੇ ਵੀ ਆਪਾਂ ਜਿਹੜਾ ਉਸੇ ਤਰੀਕੇ ਨਾਲ ਵਰਤਣਾ ਸ਼ੁਰੂ ਕਰ ਦਿੰਦੇ ਹਾਂ। ਪਹਿਲਾਂ ਕਿਉਂ ਨਹੀਂ ਆਪਾਂ ਇਕੱਠ ਰੱਖ ਸਕਦੇ? ਇੱਕ ਗੱਲ ਸੋਚਣ ਦੀ ਲੋੜ ਆ, ਜਿੰਨੇ ਟਾਈਮ ਜਦੋਂ ਆਪਾਂ ਇਕੱਠੇ ਹੁੰਦੇ ਹਾਂ ਉਦੋਂ ਆਪਾਂ ਕਲੇਸ਼ ਕਰਦੇ ਹਾਂ ਅਤੇ ਆਪਾਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, ਲੜ ਪ ਲੜਾਈ ਝਗੜਾ ਕਰਦੇ ਇੱਕ ਭਰਾ ਭਰਾ, ਅਤੇ ਉਹੀ ਭਰਾ ਜਦੋਂ ਦੋਹਾਂ ਥਾਈਂ ਵੰਡ ਹੋ ਜਾਂਦੀ ਆ, ਉਹੀ ਭਰਾ ਫਿਰ ਆਪਸ ਵਿੱਚ ਵਰਤਦੇ ਆ। ਅਤੇ ਫਿਰ ਇਸ ਗੱਲ ਸੋਚਣੀ ਚਾਹੀਦੀ, ਜੇਕਰ ਆਪਾਂ ਉਹ ਬਾਅਦ ਦੇ ਵਿੱਚ ਵੀ ਅੱਡ ਹੋ ਕੇ ਵੀ ਵਰਤਣਾ ਹੀ ਆ, ਅਤੇ ਇਹੀ ਆਪਾਂ ਪਹਿਲਾਂ ਕਿਉਂ ਨਾ ਇਕੱਠੇ ਰਹੀਏ, ਤਾਂ ਕਿ ਆਪਣੇ ਘਰ ਦੇ ਵਿੱਚ ਬਰਕਤ ਰਹੇ। ਅਤੇ ਆਪਾਂ ਇਸ ਚੀਜ਼ ਨੂੰ ਸਮਝਣ ਦੀ ਲੋੜ ਆ ਤਾਂ ਕਿ ਆਪਾਂ ਜਿਹੜਾ ਬਰਕਤ ਦੇ ਵਿੱਚ ਪਰਮਾਤਮਾ ਵੀ ਖੁਸ਼ ਰਹਿੰਦਾ ਅਤੇ ਆਪਣੀ ਜ਼ਮੀਨ ਜਾਇਦਾਦ ਜਿਹੜੀ ਵਾਧਾ ਪੈਂਦਾ। ਇਸ ਚੀਜ਼ ਨੂੰ ਆਪਾਂ ਨੂੰ ਸਮਝਣ ਦੀ ਲੋੜ ਆ। ਅਤੇ ਕੁਝ ਕੁ ਗਲਤੀਆਂ ਇੱਥੇ ਆਪਣੇ ਕਿਸਾਨ ਜਿਹੜੀਆਂ ਆਪਣੀਆਂ ਬੀਬੀਆਂ ਉਹ ਵੀ ਕਰਦੀਆਂ, ਕਿਉਂਕਿ ਜਦੋਂ ਮੈਂ ਨਹੀਂ ਕਹਿੰਦਾ ਸੌ ਪਰਸੈਂਟ ਜਿਹੜੀਆਂ ਆਪਣੀਆਂ ਬੀਬੀਆਂ ਆਉਂਦੀਆਂ ਉਹ ਗਲਤ ਹੁੰਦੀਆਂ, ਪਰ ਉਹਦੇ ਵਿੱਚੋਂ ਕੁਝ ਕੁ ਪਰਸੈਂਟ ਬੀਬੀਆਂ ਇੱਦਾਂ ਦੇ ਹੁੰਦੇ ਜਿਹੜਾ ਕਲੇਸ਼ ਭਰਾਵਾਂ ਭਰਾਵਾਂ ਜਿਹੜਾ ਕਲੇਸ਼ ਪਵਾ ਦਿੰਦੀਆਂ। ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ ਕਿ ਆਪ ਇਹਨਾਂ ਭਰਾਵਾਂ ਨੂੰ ਜਿਹੜਾ ਅੱਡ ਕਰਨ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੱਥ ਅੱਜ ਕੱਲ੍ਹ ਮੰਨਿਆ ਜਾ ਰਿਹਾ ਕਿ ਉਹ ਬੀਬੀਆਂ ਦਾ ਹੀ ਆ। ਕਿ ਜਿੱਥੇ ਤਾਂ ਚਲੋ ਬੀਬੀਆਂ ਰਲ ਮਿਲ ਕੇ ਰਹਿੰਦੀਆਂ, ਕਿ ਛੋਟੀ ਛੋਟੀ ਗੱਲ ਜਿਹੜੀ ਬੰਦਿਆਂ ਨੂੰ ਨਹੀਂ ਦੱਸਦੀਆਂ, ਤਾਂ ਉੱਥੇ ਜਿਹੜਾ ਕਲੇਸ਼ ਨਹੀਂ ਘਰਾਂ 'ਚ ਪੈਂਦਾ ਅਤੇ ਇਕੱਠ 'ਤੇ ਇਕੱਠ ਰਹਿੰਦਾ, ਬਰਕਤ ਰਹਿੰਦੀ ਆ। ਪਰ ਜਿੱਥੇ ਜਿਹੜੀ ਛੋਟੀ ਛੋਟੀ ਗੱਲ ਦੱਸ ਕੇ ਇੱਕ ਦੂਜੇ ਦੀ ਗੱਲ ਚੁਗਲੀਆਂ ਲਾ ਲਾ ਕੇ, ਤਾਂ ਜਿਹੜੀਆਂ ਬੀਬੀਆਂ ਕਾਫੀ ਜ਼ਿਆਦਾ ਜਿਹੜੇ ਦੋਵਾਂ ਭਰਾਵਾਂ ਨੂੰ ਵੱਖ ਕਰਨ ਦੇ ਵਿੱਚ ਜਿਹੜਾ ਉਹਨਾਂ ਦਾ ਹੱਥ ਆ। ਸੋ ਬੀਬੀਆਂ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਜਿਹੜਾ ਇਕੱਠ ਨਿਭਾਉਣ ਬਾਰੇ ਸੋਚਣਾ ਚਾਹੀਦਾ, ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣਾ ਚਾਹੀਦਾ। ਸੋ ਆਪਾਂ ਹੁਣ ਮੇਨ ਗੱਲ 'ਤੇ ਆਉਂਦੇ ਬਈ ਜਿਵੇਂ ਕਿਸਾਨ ਵੀਰਾਂ ਦਾ ਸਵਾਲ ਸੀ ਵੀ ਦੋ ਕੁਨੈਕਸ਼ਨ ਨੂੰ ਇੱਕ ਕੁਨੈਕਸ਼ਨ ਨੂੰ ਦੋ ਥਾਈਂ ਵੰਡਿਆ ਜਾ ਸਕਦਾ, ਤਾਂ ਕਿਸਾਨ ਵੀਰੋ ਇੱਦਾਂ ਦੀ ਕੋਈ ਸਕੀਮ ਨਹੀਂ ਹੈਗੀ ਕਿ ਇੱਕ ਕੁਨੈਕਸ਼ਨ ਤੋਂ ਆਪਾਂ ਜਿਹੜੇ ਦੋ ਟਰਾਂਸਫਾਰਮ, ਦੋ ਮੋਟਰਾਂ ਜਾਂ ਫਿਰ ਇੱਕ ਕੁਨੈਕਸ਼ਨ ਨੂੰ ਦੋਵਾਂ ਭਰਾਵਾਂ 'ਚ ਵੰਡਿਆ ਜਾ ਸਕੇ। ਹਾਂ, ਇੱਦਾਂ ਹੋ ਸਕਦਾ ਵੀ ਜੇਕਰ ਤੁਹਾਡੇ ਜਿਹੜੇ ਦੋ ਭਰਾ ਏ, ਜਿਵੇਂ ਆਪਾਂ ਉਹਦੇ ਨਾਂ ਪੈ ਸਕਦੇ ਆ, ਕਿਉਂਕਿ ਕਈ ਵਾਰ ਹੁੰਦਾ ਨਾ ਆਪਣੇ ਇੱਕ ਦੇ ਦਾਦੇ ਦਾ ਨਾਂ ਹੁੰਦਾ ਜਾਂ ਦੂਜੇ ਦੇ ਹੁੰਦਾ ਕਿ ਮੇਰੇ ਦਾਦੇ ਦਾ ਨਾਂ, ਦੂਜਾ ਕਹਿੰਦਾ ਮੇਰੇ ਦਾਦੇ ਦਾ ਨਾਂ ਕੁਨੈਕਸ਼ਨ ਆ, ਉੱਥੇ ਵੀ ਕਲੇਸ਼ ਪੈਂਦਾ। ਉਹ ਜਿਹੜਾ ਆਪਾਂ ਨਾਮ ਅੱਗੇ ਜਿਹੜੇ ਵਾਰਸ, ਜਿੰਨੇ ਵਾਰਸ ਹੁੰਦੇ ਉਹਨਾਂ ਦੇ ਵਾਰਸਾਂ ਦੇ ਨਾਂ ਪੈ ਜਾਂਦੇ ਉਹ ਕੁਨੈਕਸ਼ਨ ਦੇ ਵਿੱਚ, ਤਾਂ ਕਿ ਕਲੇਸ਼ ਨਾ ਪਵੇ ਕਿ ਦੂਜਾ ਨਾ ਕਹੇ ਮੇਰਾ ਸਾਡਾ ਕੁਨੈਕਸ਼ਨ ਹੈ, ਦੂਜਾ ਕਹਿੰਦਾ ਮੇਰਾ ਕੁਨੈਕਸ਼ਨ ਆ, ਇੱਦਾਂ ਕਲੇਸ਼ ਨਾ ਪਵੇ, ਉਹ ਜਿਹੜੇ ਨਾਂ ਚੜ੍ਹ ਜਾਂਦੇ, ਇਹ ਤੁਸੀਂ ਕਰਾ ਸਕਦੇ। ਪਰ ਇੱਕ ਕੁਨੈਕਸ਼ਨ ਤੋਂ ਨਾ ਤਾਂ ਦੋ ਟਰਾਂਸਫਾਰਮ ਹੋ ਸਕਦੇ ਆ, ਨਾ ਦੋ ਮੋਟਰਾਂ ਹੀ ਚੱਲ ਸਕਦੀਆਂ। ਜਿਵੇਂ ਕਿਸਾਨ ਨੇ ਪੁੱਛਿਆ ਮੈਂ ਦਸ ਦੀ ਮੋਟਰ 'ਤੇ ਜਿਵੇਂ ਸੱਤ ਦੀ ਤਿੰਨ ਦੀ ਮੋਟਰ ਚਲਾ ਸਕਦੇ। ਕਿਸਾਨ ਭਰਾਵੋ, ਇਹ ਨਹੀਂ ਚਲਾ ਸਕਦੇ, ਇਹ ਗੈਰ ਕਾਨੂੰਨੀ। ਹਾਂ, ਉੱਦਾਂ ਚਲੋ ਜਿੰਨੇ ਟਾਈਮ ਤੱਕ ਆਪਾਂ ਚੋਰੀ ਛਿਪੇ ਜਿਹੜਾ ਮਹਿਕਮੇ ਤੋਂ ਚੱਲੀ ਜਾਵੇ ਚੱਲੀ ਜਾਵੇ, ਉਹ ਵੱਖਰੀ ਗੱਲ ਹੈ, ਪਰ ਜਦੋਂ ਛਾਪਾ ਪੈਂਦਾ ਜਾਂ ਫੜੀ ਗਈ, ਉੱਥੇ ਆਪਾਂ ਨੂੰ ਜੁਰਮਾਨਾ ਪੈ ਸਕਦਾ। ਇਹ ਗੈਰ ਕਾਨੂੰਨੀ। ਆਪਾਂ ਇੱਕ ਕੁਨੈਕਸ਼ਨ ਤੇ ਇੱਕ ਟਰਾਂਸਫਾਰਮਰ ਰੱਖ ਸਕਦੇ ਹਾਂ, ਇੱਕ ਹੀ ਮੋਟਰ ਚਲਾ ਸਕਦੇ ਹਾਂ। ਇਸ ਤੋਂ ਵੱਧ ਆਪਾਂ ਨਾ ਤਾਂ ਟਰਾਂਸਫਾਰਮਰ ਰੱਖ ਸਕਦੇ, ਨਾ ਮੋਟਰ ਚਲਾ ਸਕਦੇ, ਮੋਟਰਾਂ ਹੀ ਚਲਾ ਸਕਦੇ ਹਾਂ। ਹਾਂ, ਇਹ ਕਈ ਵਾਰ ਹੁੰਦਾ ਆਪਾਂ ਸੋਚ ਲੈਂਦੇ ਵੀ ਸ਼ਾਇਦ ਆਪਾਂ ਵੀਹ ਦਾ ਟਰਾਂਸਫਾਰਮਰ ਕਰਾ ਲਈਏ ਜਾਂ ਪੱਚੀ ਦਾ ਕਰਾ ਲਈਏ ਜਾਂ ਤੀਹ ਦਾ ਕਰਾ ਲਈਏ। ਜੇ ਵੀਹ ਦਾ ਕਰਾ ਲਈਏ ਤਾਂ ਆਪਾਂ ਦਸ ਦਸ ਦੀਆਂ ਦੋ ਚਲਾ ਲੈਂਦੇ ਹਾਂ। ਨਾ ਤਾਂ ਕਿਸਾਨ ਭਰਾ ਆਪਾਂ ਵੀਹ ਦੇ ਤੇ ਦੋ ਦਸ ਦਸ ਦੀਆਂ ਚਲਾ ਸਕਦੇ, ਨਾ ਪੱਚੀ ਦੇ ਤਾਂ ਆਪਾਂ ਸਾਢੇ ਬਾਰਾਂ ਬਾਰਾਂ ਦੀਆਂ ਚਲਾ ਸਕਦੇ ਹਾਂ। ਇੱਕ ਲੋਡ ਆਪਾਂ ਵਧਾ ਕੇ, ਹਾਂ, ਇੱਦਾਂ ਹੋ ਸਕਦਾ ਵੀ ਆਪਾਂ ਇੱਕੋ ਜੇਕਰ ਕੁਨੈਕਸ਼ਨ ਆ ਅਤੇ ਪਾਣੀ ਆਪਣਾ ਘੱਟ ਆ, ਜਿਹੜਾ ਕਲੇਸ਼ ਪਾਣੀ ਤੋਂ ਹੀ ਪੈਂਦਾ, ਪਾਣੀ ਦੀ ਵਾਰੀ ਜਦੋਂ ਭਰਾਵਾਂ ਨੇ ਇੱਕ ਦੂਜੇ ਨੇ ਲਾਉਣੀ ਦੀ ਜ਼ਮੀਨ ਦੀ ਵੰਡ ਤੋਂ ਬਾਅਦ, ਤਾਂ ਕਲੇਸ਼ ਪੈਂਦਾ ਕਿ ਪਾਣੀ ਲਾਉਣ ਤੋਂ ਹੀ। ਤਾਂ ਉਹ ਕਲੇਸ਼ ਨੂੰ ਖਤਮ ਕਰਨ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਬਈ ਜਿਹੜਾ ਆਪਣਾ ਮੋਟਰ ਕੁਨੈਕਸ਼ਨ ਆ ਉਹਨੂੰ ਆਪਾਂ ਵੱਡਾ ਕਰਾ ਸਕਦੇ ਹਾਂ। ਵੱਡਾ ਆਪਾਂ ਜੇਕਰ ਆਪਣਾ ਦਸ ਦਾ ਤਾਂ ਆਪਾਂ ਵੀਹ ਦਾ ਜਾਂ ਪੱਚੀ ਦਾ ਕਰਾ ਕੇ ਉਹਦੇ ਉੱਪਰ ਆਪਾਂ ਜਿਹੜੀ ਮੋਟਰ ਵੱਡੀ ਪਾ ਕੇ ਜਿਹੜਾ ਪਾਣੀ ਦਾ ਮਸਲਾ ਹੱਲ ਕਰ ਸਕਦੇ, ਤਾਂ ਕਿ ਜਿਹੜਾ ਭਰਾਵਾਂ ਭਰਾਵਾਂ ਦੇ ਵਿੱਚ ਜਿਹੜਾ ਕਲੇਸ਼ ਪੈਂਦਾ ਉਹ ਨਾ ਪਵੇ, ਤਾਂ ਝਗੜਾ ਜਿਹੜਾ ਅੱਗੇ ਨਾ ਵਧੇ। ਇਸ ਚੀਜ਼ ਇਹ ਆਪਾਂ ਕੰਮ ਕਰ ਸਕਦੇ ਹਾਂ ਵੀ ਕਨੈਕਸ਼ਨ ਲੋਡ ਵਧਾ ਕੇ ਅਤੇ ਉਹਦੇ ਉੱਪਰ ਆਪਾਂ ਮੋਟਰ ਵੱਡੀ ਪਾ ਕੇ ਜਿਹੜਾ ਪਾਣੀ ਦਾ ਮਸਲਾ ਹੱਲ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾ ਦਾ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।